ਪੰਜਾਬ ਯੂਨੀਵਰਸਿਟੀ ਹੋਵੇ, ਜਿਹਦਾ ਇਤਿਹਾਸ ਹੋਵੇ, ਜਿਹਦੀ ਵਿਰਾਸਤ ਹੋਵੇ, ਯਾਰ ਉਹਦਾ ਨਾਮ ਬਦਲਣ ਵਾਸਤੇ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਨੇ ਲੈਟਰ ਲਿਖਤਾ ਤੇ ਹਰਿਆਣੇ ਦੇ ਐਮਪੀਆਂ ਨੇ ਨਾਲ ਸਪੋਰਟ ਕਰਤੀ। ਔਰ ਦੁੱਖ ਇਸ ਗੱਲ ਦਾ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਸ਼ਬਦ ਨਹੀਂ ਬੋਲਿਆ ਹੁਣ ਤੱਕ। ਦੱਸੋ, ਇਹ ਤੋਂ ਮਾੜੀ ਹਾਲਤ ਪੰਜਾਬ ਦੀ ਕੀ ਹੋ ਸਕਦੀ ਆ? ਆ ਪਾਕਿਸਤਾਨ, ਹਿੰਦੁਸਤਾਨ ਦਾ ਆ ਹੁਣ ਹਾਲਾਤ ਅਣਸੁਖਾਵੇਂ ਹੋਏ। ਪੰਜਾਬ ਦੀਆਂ ਸੜਕਾਂ ਟੁੱਟ ਗਈਆਂ, ਪੰਜਾਬ ਦੇ ਸਕੂਲਾਂ ਦੀਆਂ ਬਿਲਡਿੰਗਾਂ ਢਹਿ ਗਈਆਂ। 2 ਮਹੀਨੇ ਕਿਸਾਨ ਖੇਤਾਂ 'ਚ ਨਹੀਂ ਜਾ ਸਕੇ। ਅੱਜ ਮੌਕ ਡਰਿਲ ਹੋ ਰਹੀ ਆ। ਆ ਸਾਰਾ ਪੰਜਾਬ ਰਾਤ ਨੂੰ ਕਿਸੇ ਕਿਸੇ ਟਾਈਮ ਤੇ ਬੰਦ ਹੋਣਾ। ਹੌਲ ਪੈ ਰਹੇ ਨੇ ਲੋਕਾਂ ਦੇ ਘਰਾਂ 'ਚ, ਪਸ਼ੂਆਂ ਨੂੰ ਚਾਰਾ ਜਿਹੜਾ ਉਹਨੂੰ ਪਾਣੀ ਨਹੀਂ ਲਾਉਣ ਦਿੱਤਾ ਜਾ ਰਿਹਾ। ਦੁੱਖ ਇਸ ਗੱਲ ਦਾ ਕਿ ਨੀਤੀ ਆਯੋਗ ਦੀ ਮੀਟਿੰਗ ਹੋਈ, ਪੰਜਾਬ ਦਾ ਮੁੱਖ ਮੰਤਰੀ ਗਿਆ, ਮੋਦੀ ਸਾਹਿਬ ਦੇ ਬਾਕੀ ਮੁੱਖ ਮੰਤਰੀਆਂ ਦਾ ਹੱਥ ਮਿਲਾਇਆ ਜਾਂ ਝੁੱਕ ਕੇ ਸਵਾਗਤ ਕੀਤਾ। ਸਾਡੇ ਮੁੱਖ ਮੰਤਰੀ ਪੈਰਾਂ ਤੱਕ ਚਲਿਆ ਗਿਆ, ਗੋਡਿਆਂ ਤੋਂ ਵੀ ਹੇਠਾਂ ਚਲਿਆ ਜਾਂਦਾ, ਪਰ ਪੰਜਾਬ ਲਈ ਕੁਝ ਮੰਗ ਤਾਂ ਲੈਂਦਾ। ਬਾਕੀ ਸੂਬੇ ਆਪਣੇ ਆਪਣੇ ਸੂਬਿਆਂ ਲਈ ਮੰਗ ਰਹੇ ਨੇ। ਦੁਨੀਆ ਜਾਣਦੀ ਹੈ ਕਿ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਇਆ, ਪਰ ਪੰਜਾਬ ਲਈ ਇੱਕ ਪੈਸੇ ਦੀ ਮੰਗ ਪੰਜਾਬ ਦਾ ਮੁੱਖ ਮੰਤਰੀ ਨੀਤੀ ਆਯੋਗ ਦੀ ਮੀਟਿੰਗ 'ਚ ਨਹੀਂ ਕਰ ਸਕਿਆ। ਜੇ ਜੱਜ ਦੇ ਸਾਹਮਣੇ ਵਕੀਲ ਬੋਲੂਗਾ ਨਹੀਂ, ਦੱਸੋ ਜੱਜ ਫੈਸਲਾ ਕਿਵੇਂ ਕਰੇਗਾ? ਆ ਹੁਣੇ ਦੱਸਿਆ ਤੁਹਾਨੂੰ ਸਿੰਘ ਸਾਹਿਬ ਨੇ, 4 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਹੋਣ ਲੱਗਿਆ ਤੇ ਜਿੱਥੋਂ ਪੈਸੇ ਆਉਣੇ ਆ, ਲਿਆਉਣ ਵਾਲਾ ਬੋਲ ਹੀ ਨਹੀਂ ਰਿਹਾ। ਗੱਲ ਕੀ ਕਰ ਰਿਹਾ? ਕਹਿੰਦਾ ਮੈਨੂੰ ਪੈਸੇ ਬਹੁਤ ਆ, ਅਸੀਂ ਆਪੇ ਇਕੱਠੇ ਕਰ ਲਾਂਗੇ। ਆ ਬੈਠੇ ਨੇ ਅਲੀ ਸਾਹਿਬ ਲੁਧਿਆਣੇ ਵਾਲੇ, ਲੁਧਿਆਣਾ ਪੰਜਾਬ ਦਾ ਦਿਲ ਆ, ਪੰਜਾਬ ਦੀਆਂ ਜ਼ਮੀਨਾਂ ਹੀ ਅਕਵਾਇਰ ਕਰਨ ਲੱਗ ਗਿਆ। 24,000 ਏਕੜ, 24,000 ਏਕੜ, 24,000 ਏਕੜ, 24 ਪਿੰਡਾਂ ਦੀ ਜ਼ਮੀਨ ਸਰਕਾਰ ਨੂੰ ਨਾ ਤਾਂ ਇੰਡਸਟਰੀ ਕੋਈ ਲਾਈ ਆ, ਨਾ ਕਿਸੇ ਨੂੰ ਕਾਰੋਬਾਰ ਦਿੱਤਾ। ਜਿਹੜੇ ਕਾਰੋਬਾਰੀ ਸੀ, ਇੰਡਸਟਰੀਲਿਸਟ ਸੀ, ਉਹ ਸਭ ਉੱਜੜ ਕੇ ਚਲੇ ਗਏ, ਭੱਜ ਗਏ, ਪੰਜਾਬ ਛੱਡ ਗਏ। ਤੇ ਹੁਣ ਪੈਸੇ ਦਾ ਫਿਕਰ ਆ। ਕਹਿੰਦੇ ਚੋਣਾਂ ਆ ਗਈਆਂ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਜਿਹੜਾ ਵਾਅਦਾ ਕੀਤਾ ਉਹ ਦੇਣਾ, ਉਹਦਾ ਪੈਸੇ ਦਾ ਪ੍ਰਬੰਧ ਕਰ ਰਹੇ ਆ। ਹੁਣ ਸਰਕਾਰ ਪ੍ਰਾਪਰਟੀ ਡੀਲਰ ਦਾ ਕੰਮ ਲੱਗੀ ਆ ਕਰਨ। ਹੁਣ ਪ੍ਰਾਪਰਟੀ ਡੀਲਰ ਵਾਲਾ ਕੰਮ ਲੱਗੀ ਆ ਸਰਕਾਰ ਕਰਨ ਪੰਜਾਬ ਦੀ। ਆਹ ਹਾਲ ਹੈ ਪੰਜਾਬ ਦਾ। ਪੰਜਾਬ ਦਾ ਭਾਖੜਾ ਡੈਮ ਪਹਿਲਾਂ ਤਾਂ ਧੱਕੇ ਨਾਲ ਖੋਹਿਆ, ਪ੍ਰਬੰਧ ਸਾਨੂੰ ਦੇਤਾ ਵੱਡਾ ਹਿੱਸਾ, ਪਰ ਹੌਲੀ ਹੌਲੀ ਖਿਸਕਾ ਲਿਆ। ਪਹਿਲਾਂ ਸਾਡੀ ਮੈਂਬਰਸ਼ਿਪ ਖਿਸਕਾ ਲਈ ਤੇ ਹੁਣ ਤੁਸੀਂ ਹੈਰਾਨ ਹੋਵੋਗੇ, ਜਿਹੜਾ ਭਾਖੜਾ ਡੈਮ ਤੇ ਕੰਟਰੋਲ ਆ ਸੁਰੱਖਿਆ ਦਾ, ਇੱਕ ਡੈਮ ਸੇਫਟੀ ਐਕਟ ਬਣਾਇਆ। ਆ ਹੁਣ ਟਾਹਰਾਂ ਮਾਰੀ ਜਾ ਰਹੇ ਨਾ, ਗੱਲਾਂ ਕਰੀ ਜਾ ਰਹੇ ਆ। ਕੱਲ੍ਹ ਸਾ ਸੁਖਬੀਰ ਸਿੰਘ ਬਾਦਲ ਕਹਿੰਦਾ ਕਹਿੰਦਾ ਸਾਡੀ ਸਰਕਾਰ ਆ ਜੇ, ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ 1 ਏਕੜ ਕੀ ਕਨਾਲ ਜ਼ਮੀਨ ਖਰੀਦਣ ਨਹੀਂ ਦੇਵਾਂਗੇ ਪੰਜਾਬ ਤੋਂ ਬਾਹਰਲੇ ਨੂੰ। ਪਰ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਪੀਚ ਨਹੀਂ ਸੁਣੀ ਹੋਣੀ। 1986 ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਮੈਂ ਸਹਿਕਾਰਤਾ ਮੰਤਰੀ ਸੀ। ਮੈਂ ਐਲਾਨ ਕਰਤਾ ਕਿ ਪੰਜਾਬ ਦੇ ਸਹਿਕਾਰੀ ਅਦਾਰਿਆਂ ਵਿੱਚ 80% ਤੋਂ ਵੱਧ ਪੰਜਾਬ ਦੇ ਮੁੰਡਿਆਂ ਨੂੰ ਨੌਕਰੀ ਤੇ ਰੱਖਿਆ ਜਾਊਗਾ, ਪੰਜਾਬ ਤੋਂ ਬਾਹਰਲੇ ਨੂੰ ਕਿਸੇ ਨੂੰ ਨਹੀਂ ਰੱਖਿਆ ਜਾਏਗਾ, ਕੇਵਲ ਟੈਕਨੀਕਲ ਬੰਦੇ ਰੱਖੇ ਜਾਣਗੇ ਬਾਹਰਲੇ। ਤਾਂ ਮੇਰੇ ਬੋਲਦੇ ਸਮੇਂ ਪੁਆਇੰਟ ਆਫ ਆਰਡਰ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੜੇ ਹੋਏ ਤੇ ਮੈਨੂੰ ਕਹਿਣ ਲੱਗੇ, ਮੰਤਰੀ ਸਾਹਿਬ, ਮੈਂ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇਹ ਆਰਡਰ ਲਾਗੂ ਕਰਤੇ ਤੇ ਪੰਜਾਬ ਦਾ ਕਿਸਾਨ ਮਾਰਿਆ ਜਾਊਗਾ, ਪੰਜਾਬ ਦੇ ਬਿਹਾਰ ਚੋਂ ਆਉਣ ਵਾਲੇ, ਯੂਪੀ ਤੋਂ ਆਉਣ ਵਾਲੇ ਲੋਕ ਜੋ ਲੇਬਰ ਕਰਦੇ ਨੇ, ਉਹਨਾਂ ਦਾ ਕੀ ਬਣੂਗਾ? ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਪੁਆਇੰਟ ਆਫ ਆਰਡਰ ਕਰਿਆ ਵਾ। ਆਹ ਤਾਂ ਕੱਲ੍ਹ ਦੀ ਗੱਲ ਆ, ਲੈਂਡ ਐਕੁਜੀਸ਼ਨ ਐਕਟ ਆਇਆ ਭਾਰਤੀ ਪਾਰਲੀਮੈਂਟ ਦੇ ਵਿੱਚ 2014 ਚ, ਮੈਂ ਇਤਿਹਾਸ ਬਦਲਿਆ, ਮੈਂ ਅਮੈਂਡਮੈਂਟ ਪਾਤੀ। ਜੇ ਉਹ ਅਮੈਂਡਮੈਂਟ ਮੈਂ ਨਾ ਪਾਉਂਦਾ, ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ। ਰੂਲਿੰਗ ਪਾਰਟੀ ਦਾ ਐਮਪੀ ਅਮੈਂਡਮੈਂਟ ਨਹੀਂ ਪਾ ਸਕਦਾ ਆਮ ਤੌਰ ਤੇ, ਕਾਨੂੰਨੀ ਤੌਰ ਤੇ ਤਾਂ ਪਾ ਸਕਦਾ, ਪਰ ਰਿਵਾਜ ਦੇ ਤੌਰ ਤੇ ਨਹੀਂ ਪਾ ਸਕਦਾ। ਮੈਂ ਆਪਣਾ ਰਿਸ਼ਤਾ ਟੁੱਟ ਜੂ। ਆਹ ਕੱਲ੍ਹ ਦੀ ਗੱਲ ਹੋਰ ਸੁਣਾਉਣਾ, ਆਹ ਕਿਸਾਨੀ ਕਾਨੂੰਨਾਂ ਦੀ ਗੱਲ ਚੱਲੀ। ਅਸੀਂ ਤਾਂ ਗਏ ਚੌਟਾਲਾ ਸਾਹਿਬ, ਅਜੇ ਚੌਟਾਲਾ ਜੀ ਕੋਲ, ਦੁਸ਼ਯੰਤ ਚੌਟਾਲਾ ਡਿਪਟੀ ਸੀਐਮ ਸੀ ਹਰਿਆਣੇ ਦਾ, ਕਿ ਤੁਸੀਂ ਆਪਾਂ ਇਕੱਠੇ ਹੋ ਕੇ ਮੋਦੀ ਸਾਹਿਬ ਕੋਲ ਚੱਲੀਏ, ਇਹਨਾਂ ਕਾਨੂੰਨਾਂ ਦਾ ਵਿਰੋਧ ਕਰੀਏ। ਅਸੀਂ ਜਾ ਕੇ ਅਜੇ ਗਏ ਸੀ, ਉਹਦੇ ਫਾਰਮ ਹਾਊਸ ਤੇ ਚਾਹ ਪੀਣ ਲੱਗੇ ਤੇ ਟੈਲੀਵਿਜ਼ਨ ਤੇ ਖਬਰ ਚੱਲ ਰਹੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹ ਖੇਤੀ ਸੰਬੰਧੀ ਕਾਨੂੰਨਾਂ ਦੇ ਹੱਕ 'ਚ ਬੋਲ ਰਹੇ ਸੀ। ਉਹ ਕਹਿੰਦਾ, ਆਹ ਕੀ ਹੋ ਰਿਹਾ? ਬਾਦਲ ਸਾਹਿਬ ਤਾਂ ਹੱਕ 'ਚ ਬੋਲ ਰਹੇ ਆ। ਅਸੀਂ ਬੜੇ ਸ਼ਰਮਸਾਰ ਹੋਏ। ਸੋ ਮੇਰਾ ਮਤਲਬ, ਆਹ ਕੁਝ ਪੰਜਾਬ ਦੀ ਅੱਜ ਹੋ ਕੀ ਰਿਹਾ, ਜਿਹਦਾ ਮੈਂ ਜ਼ਿਕਰ ਕੀਤਾ ਸੀ। ਸਰਦਾਰ ਸੁਖਦੇਵ ਸਿੰਘ ਢੀਂਡਸਾ ਆਖਰੀ ਸਾਹਾਂ ਤੇ ਸੀ। ਆ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਉਹਨਾਂ ਨੂੰ ਮਿਲਣ ਗਏ ਖਬਰ ਲੈਣ ਲਈ, ਉਹਨਾਂ ਦੇ ਦੇਹਾਂਤ ਤੋਂ 4-5 ਦਿਨ ਪਹਿਲਾਂ ਮੈਂ ਨਾਲ ਸੀ। ਢੀਂਡਸਾ ਸਾਹਿਬ ਨੇ ਇੱਕ ਗੱਲ ਕਹੀ, ਕਹਿੰਦੇ, ਗਿਆਨੀ ਜੀ, ਲੀਡਰ ਤਾਂ ਲੜਦੇ ਦੇਖੇ ਸੀ, ਧੜੇ ਤਾਂ ਲੜਦੇ ਦੇਖੇ ਸੀ, ਆਪਸੀ ਕਿ ਜਿਹੜੇ ਗਰੁੱਪ ਸੀ ਉਹ ਤਾਂ ਝੁੰਡੋ ਝੁੰਡੀ ਹੁੰਦੇ ਦੇਖੇ ਸੀ, ਆਹ ਕੀ ਹੋ ਰਿਹਾ? ਹੁਣ ਤਖਤ ਲੜਾਤੇ, ਹੁਣ ਜਥੇਦਾਰ ਝੁੰਡੋ ਝੁੰਡੀ ਕਰਾਤੇ।
ਪੰਥ ਨੂੰ ਬਚਾਓ, ਖਿਲਰਿਆ ਹੋਇਆ ਪੰਥ ਨੂੰ ਜੋੜੋ। ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਜੋ ਕੁਝ ਵਾਪਰ ਰਿਹਾ, ਇਹ ਪੰਥ ਦੇ ਹਿੱਤ 'ਚ ਨਹੀਂ, ਪੰਜਾਬ ਦੇ ਹਿੱਤ 'ਚ ਨਹੀਂ, ਬਲਕਿ ਦੇਸ਼ ਦੇ ਹਿੱਤ 'ਚ ਵੀ ਨਹੀਂ। ਪੰਜਾਬੀਆਂ ਨੂੰ ਮਾਣ ਆ ਕਿ ਹਮੇਸ਼ਾ ਹੱਕ ਸੱਚ ਦੀ ਲੜਾਈ, ਔਰ ਪੰਜਾਬੀਆਂ ਨੂੰ ਮਾਣ ਆ ਕਿ ਇਸ ਦੇਸ਼ ਦੇ ਵਿੱਚ ਜਦੋਂ ਵੀ ਕਿਤੇ ਫੈਡਰਲ ਢਾਂਚੇ ਤੇ ਚੋਟ ਆਈ, ਜਦੋਂ ਵੀ ਹਿੰਦੁਸਤਾਨ ਦੇ ਵਿਧਾਨ ਦੇ ਅਨੁਸਾਰ ਲੋਕਾਂ ਦੇ ਮਾਨਵੀ ਹੱਕ ਖੋਹੇ ਗਏ, ਤਾਂ ਪੰਜਾਬੀਆਂ ਨੇ ਸੰਘਰਸ਼ ਲੜ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਹੱਕ ਲੈ ਕੇ ਦਿੱਤੇ। ਅੱਜ ਦੇ ਹਿੰਦੁਸਤਾਨ ਦੇ ਅੱਡ ਅੱਡ ਸੂਬੇ ਆਪਣੀ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਨੇ, ਤਾਂ ਅਕਾਲੀਆਂ ਦੀ ਬਦੌਲਤ ਆ। ਅਕਾਲੀਆਂ ਨੇ ਮੋਰਚੇ ਲਾ ਕੇ ਇਹ ਦੇਸ਼ ਦੇ ਸੰਘੀ ਢਾਂਚੇ ਨੂੰ ਮਾੜਾ ਮੋਟਾ ਬਚਾਇਆ ਹੋਇਆ। ਤੇ ਅੱਜ ਜਦੋਂ ਹੁਣ ਅਸੀਂ ਕਮਜ਼ੋਰ ਪੈ ਰਹੇ ਹਾਂ, ਤਾਂ ਜਣਾ ਖਣਾ ਹੀ ਚੜ੍ਹਦਾ ਜਾ ਰਿਹਾ, ਜਿਵੇਂ ਸੁੰਨੀ ਭੈਣੀ ਹੁੰਦੀ ਆ, ਜਿਵੇਂ ਕਿਸੇ ਦੀ ਸ਼ਾਮਲਾਟ ਜ਼ਮੀਨ ਹੁੰਦੀ ਆ, ਜਿਹੜਾ ਜੀ ਕਰਦਾ ਦੱਬ ਲੇ। ਅੱਜ ਇਹ ਮੇਰੇ ਕੋਲ ਬੰਦੇ ਆਏ, ਸ਼ਾਮ ਅੰਦਰ ਲਾਲ ਡਿਉਰੇ ਦੇ ਅੰਦਰ ਜ਼ਮੀਨ ਸੀ, ਕਹਿੰਦੇ ਕਬਜ਼ਾ ਕਰ ਲਿਆ। ਮੈਂ ਡੀਸੀ ਨੂੰ ਕਿਹਾ, ਕਹਿੰਦਾ ਜੀ ਕਾਨੂੰਨ ਮੁਤਾਬਕ ਤਾਂ ਜਿਹੜਾ ਕਬਜ਼ਾ ਕਰ ਲੇ ਮਾਲਕ ਉਹੀ ਹੁੰਦਾ। ਮੈਂ ਕਿਹਾ ਗੱਲ ਤਾਂ ਠੀਕ ਆ। ਆ ਹੁਣ ਆਹੀ ਹਾਲ ਪੰਜਾਬ ਦਾ ਹੋ ਰਿਹਾ। ਸੋ ਕੁੱਲ ਮੈਂ ਮਿਲਾ ਕੇ ਕਹਿਣਾ ਚਾਹੁੰਦਾ ਕਿ ਅੱਜ ਹੋ ਕੀ ਰਿਹਾ, ਇਹਨੂੰ ਰੋਕਣਾ ਕਿਵੇਂ ਆ, ਗੱਲ ਮੁੱਕਦੀ ਕਰੀਏ, ਕਿਉਂਕਿ ਸਮਾਂ ਬਹੁਤ ਹੋ ਗਿਆ। ਮੈਂ ਤਾਂ ਧੰਨਵਾਦ ਕਰਨ ਲਈ ਖੜ੍ਹਾ ਹੋਇਆ ਸੀ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇ ਆਪਾਂ ਇਸ ਨੂੰ ਰੋਕਣਾ ਤਾਂ ਰੋਕਣ ਦਾ ਇੱਕੋ ਇੱਕ ਤਰੀਕਾ ਹੋ ਸਕਦਾ, ਇੱਕੋ ਇੱਕ ਤਰੀਕਾ ਹੋ ਸਕਦਾ ਕਿ ਜਿਹੜਾ ਤਰੀਕਾ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਕੌਮ ਦੇ ਨਾਂ ਸੰਦੇਸ਼ ਦਿੱਤਾ ਸੀ। ਇਹ ਠੀਕ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਜੇ ਇਹਨਾਂ ਨੇ ਸੱਚ ਦੀ ਗੱਲ ਕੀਤੀ, ਜੇ ਇਹਨਾਂ ਨੇ ਲੋਕਾਂ ਦੀ ਗੱਲ ਕੀਤੀ, ਤਾਂ ਜਥੇਦਾਰ ਸਾਹਿਬਾਨਾਂ ਤੇ ਇਸ ਤਰ੍ਹਾਂ ਕੱਢਤੇ। ਇਹਨਾਂ ਦਾ ਕੋਈ ਡੇਲੀ ਵੇਜ ਵਾਲੇ ਮਜ਼ਦੂਰ ਨਹੀਂ ਕੱਢਦਾ ਜਿਸ ਤਰ੍ਹਾਂ ਜਥੇਦਾਰਾਂ ਦਾ ਅਪਮਾਨ ਹੋਇਆ। ਤੇ ਫਿਰ ਹੋਇਆ ਵੀ ਕੀ ਹੁਣ? ਜਥੇਦਾਰ ਸਾਬਕਾ ਅਕਾਲ ਤਖਤ ਸਾਹਿਬ ਦਾ ਹੋਵੇ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦਾ ਹੋਵੇ, ਜਹਾਜ਼ ਤੋਂ ਲਾਹਤਾ, ਜਹਾਜ਼ ਤੋਂ ਲਾਹਤਾ, ਤੇ ਕਿਸੇ ਨੇ ਹਾ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਮਾੜੀ ਮੋਟੀ ਸਹਾਨੁਭੂਤੀ ਨਹੀਂ ਜ਼ਾਹਰ ਕੀਤੀ। ਆਹ ਹਾਲ ਹੋਇਆ ਖੜ੍ਹਾ ਆਪਣਾ। ਸੋ ਫੇਰ 25 ਲੱਖ ਲੋਕਾਂ ਦੇ ਦਸਤਖਤਾਂ ਦਾ ਟੋਕਰਾ ਭਰ ਕੇ ਇੰਡੀਆ ਗੇਟ ਦਿੱਲੀ ਮੁਜ਼ਾਹਰਾ ਕੀਤਾ ਸੀ, ਤੇ ਕੋਈ ਸੈਕਟਰੀ ਕੀ ਚਪੜਾਸੀ ਸਾਡੀ ਅਰਜ਼ੀ ਲੈਣ ਨਹੀਂ ਆਇਆ।
ਇੱਕ ਸਮਾਂ ਸੀ, ਇੰਦਰਾ ਗਾਂਧੀ ਨੇ ਗੁਰਦੁਆਰਿਆਂ ਤੇ ਟੈਕਸ ਲਾਤਾ ਸੀ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਲਲਕਾਰਾ ਮਾਰਿਆ ਸੀ ਕਿ ਜੇ ਟੈਕਸ ਵਾਪਸ ਨਾ ਲਿਆ ਤਾਂ 50,000 ਮਰ ਜੀਵੜਿਆਂ ਦਾ ਜਥਾ ਲੈ ਕੇ ਸ੍ਰੀ ਅੰਮ੍ਰਿਤਸਰ ਤੋਂ ਰੇਲ ਭਰ ਕੇ ਦਿੱਲੀ ਦੇ ਦਰਬਾਰ ਤੇ ਅਸੀਂ ਕੁੰਡਾ ਖੜਕਾਵਾਂਗੇ। ਤੁਸੀਂ ਯਕੀਨ ਕਰਿਓ, ਦਰਬਾਰ ਸਾਹਿਬ ਅਰਦਾਸ ਕੀਤੀ, ਤੁਰਨ ਲੱਗੇ, ਰੇਡੀਓ ਤੇ ਇੰਦਰਾ ਗਾਂਧੀ ਦਾ ਬਿਆਨ ਆ ਗਿਆ ਕਿ ਅਸੀਂ ਵਾਪਸ ਲੈਂਦੇ ਆ। ਪਰ ਸਿੰਘ ਕਹਿੰਦੇ ਹੁਣ ਅਰਦਾਸ ਕੀਤੀ ਆ, ਹੁਣ ਤਾਂ ਜਾਣਾ ਹੀ ਜਾਣਾ, ਜੇ ਆ ਲਿਖਤੀ ਭੇਜੇ ਇੰਦਰਾ ਗਾਂਧੀ। ਦਰਬਾਰ ਸਾਹਿਬ ਤੋਂ ਸਟੇਸ਼ਨ ਤੱਕ ਗਏ ਸੀ, ਜਾਣ ਤੋਂ ਪਹਿਲਾਂ ਸ੍ਰੀਮਤੀ ਇੰਦਰਾ ਗਾਂਧੀ ਨੇ ਤਾਰ ਰਾਹੀਂ ਟੌਹੜਾ ਸਾਹਿਬ ਨੂੰ ਸੁਨੇਹਾ ਭੇਜਿਆ ਕਿ ਅਸੀਂ ਇਹ ਸਾਰਾ ਜੋ ਸਿੱਖਾਂ ਦੇ ਸੰਸਥਾਵਾਂ ਵਿਰੁੱਧ ਕਾਨੂੰਨ ਬਣਾਇਆ, ਉਹ ਵਾਪਸ ਲੈਂਦੇ ਆ। ਆਹ ਹੈ ਸੀ ਸ਼ਕਤੀ। ਉਸ ਤਰ੍ਹਾਂ ਦਾ ਦਬਾਅ, ਉਸ ਤਰ੍ਹਾਂ ਦਾ ਦਬਦਬਾ, ਉਸ ਤਰ੍ਹਾਂ ਦਾ ਸਤਿਕਾਰ ਅਕਾਲੀ ਆਗੂਆਂ ਦਾ ਬਣਾਉਣ ਲਈ, ਅਕਾਲੀ ਦਲ ਦਾ ਬਣਾਉਣ ਲਈ ਆ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੈ, ਜਿਹਦੀ ਡਿਊਟੀ ਆ ਸਾਡੇ ਮਾਨਯੋਗ ਮੈਂਬਰ ਜਿਹੜੇ ਨੇ ਇਹਨਾਂ ਦੀ ਲੱਗੀ, ਔਰ ਇਹਨਾਂ ਨੇ ਮਲੇਰਕੋਟਲੇ ਦੀ ਧਰਤੀ ਤੋਂ ਇਕਬਾਲ ਸਿੰਘ ਝੁੰਦਾ ਬੈਠਾ, ਜਿੱਥੇ ਜਿਸ ਧਰਤੀ ਤੋਂ ਕੂਕਿਆਂ ਨੇ ਅੰਗਰੇਜ਼ ਦੇ ਤੋਪਾਂ ਦੇ ਮੂੰਹ ਬੰਦ ਕੀਤੇ ਸੀ, ਉਸ ਧਰਤੀ ਤੋਂ ਕਾਫਲਾ ਚੱਲਿਆ। ਅੱਜ ਲਹਿਰ ਬਣੀ ਆ, ਅੱਜ ਮੁਹਿੰਮ ਬਣੀ ਆ। ਠੀਕ ਕਹਿ ਰਹੇ ਸੀ, ਪਤਾ ਲੱਗ ਰਿਹਾ। ਕਹਿੰਦੇ ਇਸ ਲਹਿਰ ਨੂੰ ਰੋਕਣ ਲਈ ਅੱਜ ਦੇ ਜਥੇਦਾਰ ਸਾਹਿਬ ਵੱਲੋਂ ਫੇਰ ਫਰਮਾਨ ਜਾਰੀ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਮੈਂ ਕਿਹਾ ਜੇ ਹੁਣ ਕੋਸ਼ਿਸ਼ਾਂ ਕੀਤੀਆਂ, ਇਹ ਖੁਦਕੁਸ਼ੀ ਵਾਲਾ ਰਾਹ ਹੋਏਗਾ, ਕਿਉਂਕਿ ਪੰਥ ਹੁਣ ਤੁਰਿਆ ਹੋਇਆ, ਪੰਥ ਹੁਣ ਕਿਸੇ ਦੀ ਉਡੀਕ ਨਹੀਂ ਕਰ ਰਿਹਾ। ਤੇ ਪੰਥ ਦੀਆਂ ਸੰਸਥਾਵਾਂ ਅੱਗੇ, ਪੰਥ ਦੇ ਜਥੇਦਾਰਾਂ ਅੱਗੇ ਤਾਂ ਮੱਥਾ ਲਾ ਲਿਆ, ਤੇ ਹੁਣ ਜੇ ਪੰਥ ਅੱਗੇ ਮੱਥਾ ਲਾਇਆ ਤਾਂ ਮੈਂ ਕਹਿਣਾ ਸੁਖਬੀਰ ਸਿੰਘ ਬਾਦਲ ਜੀ, ਇਹ ਤੁਹਾਡੀ ਸਿਆਸੀ ਖੁਦਕੁਸ਼ੀ ਹੋਏਗੀ ਜੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਿਸੇ ਤਰ੍ਹਾਂ ਵੀ ਅੱਜ ਦੇ ਜਥੇਦਾਰ ਸਾਹਿਬਾਨ ਤੋਂ ਕਰਾਉਣ ਦੀ ਕੋਸ਼ਿਸ਼ ਕੀਤੀ। ਆ ਕਰਾਇਆ ਸੀ ਨਾ ਮਾੜਾ ਜਿਹਾ, ਪਟਨਾ ਸਾਹਿਬ ਵਾਲਿਆਂ ਦਾ ਪੰਗਾ ਪਾ ਲਿਆ। ਹੁਣ ਕੀ ਹੋ ਰਿਹਾ? ਦੁਨੀਆ ਤੋਏ ਤੋਏ ਕਰ ਰਹੀ ਆ। ਸੋ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਰੋਕਣ ਲਈ ਅੱਜ ਜਿਵੇਂ ਤੁਸੀਂ ਇਕੱਠ ਕਰਕੇ ਦਿਖਾਇਆ, ਅੱਜ ਤੁਸੀਂ ਜਿਵੇਂ ਉਪਰਾਲਾ ਕੀਤਾ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਮੈਂ ਜਿੱਥੇ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਸਾਡੇ ਆਗੂ ਸਾਹਿਬਾਨ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਤੁਹਾਡਾ ਧੰਨਵਾਦ ਕਰਦਾ। ਸਾਡੇ ਨਿਰਮਲ ਸਿੰਘ ਜੌਲਾ ਹੋਰਾਂ ਨੇ ਔਰ ਮਨਪ੍ਰੀਤ ਹੋਰਾਂ ਨੇ, ਹੁਲਾਰਾ ਹੋਰਾਂ ਨੇ, ਅਵਤਾਰ ਸਿੰਘ ਜੀ ਜਵਾਹਰਪੁਰ ਹੋਰਾਂ ਨੇ, ਬਾਵਾ ਜੀ ਹੋਰਾਂ ਨੇ, ਆ ਨਰਿੰਦਰ ਧਨੌਨੀ, ਜੋ ਆਪਣੇ ਸਵਰਗੀ ਅਮਰ ਸਿੰਘ, ਦਲੀਪ ਸਿੰਘ ਧਨੌਨੀ ਪਿੰਡ ਦੀ ਵਿਰਾਸਤ ਨੂੰ ਕਾਇਮ ਰੱਖਦੇ ਹੋਏ, ਨਰਿੰਦਰ ਨੇ ਜਦੋਂ ਪਤਾ ਲੱਗਿਆ ਕਿ ਪੰਜ ਮੈਂਬਰੀ ਕਮੇਟੀ ਨੇ ਆਉਣਾ, ਤਾਂ ਸਾਰਾ ਕੁਝ ਦੂਜੇ ਪਾਸੇ ਗਏ ਹੋਏ ਸੀ। ਇਸ ਹਲਕੇ ਦੇ ਵਿੱਚ ਬੜੇ ਉਤਾਰ ਚੜ੍ਹਾਅ ਆਏ ਨੇ, ਇਹ ਇਕੱਲਾ ਹਲਕਾ ਇਹ ਨਹੀਂ ਰਿਹਾ। ਮੈਨੂੰ ਪਤਾ ਕਿ ਪਾਰਲੀਮੈਂਟ ਲੋਕ ਬਗਾਵਤ ਦੀ ਸੁਰ ਰੱਖਣ ਆਏ ਨੇ। ਇੱਕੋ ਇੱਕ ਹਲਕਾ ਸਿੰਘ ਸਾਹਿਬ, ਮੈਂ ਪੰਜ ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਸ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਪੰਜਾਬ ਦੇ ਰਸਤੇ ਰੋਕਣ ਦੀ ਕਾਲ ਦਿੱਤੀ ਸੀ, ਇਹ ਹਲਕੇ ਦੇ ਚਾਰ ਸਿੰਘ ਸ਼ਹੀਦ ਹੋਏ ਸੀ। ਸ਼ਹੀਦ ਬਖਤਾਵਰ ਸਿੰਘ ਭੰਖਰਪੁਰ ਵਰਗੇ, ਗੁਰਨਾਮ ਸਿੰਘ ਵਰਗੇ, ਇਹਨਾਂ ਲੋਕਾਂ ਨੇ ਖੂਨ ਡੋਲ੍ਹ ਕੇ ਇਸ ਹਲਕੇ ਦੀ ਵਿਰਾਸਤ ਨੂੰ ਕਾਇਮ ਰੱਖਿਆ ਸੀ। ਫਿਰ ਜਦੋਂ ਚੌਲਾ ਸਾਹਿਬ ਨੇ ਸਰਬ ਹਿੰਦ ਅਕਾਲੀ ਦਲ ਬਣਾਇਆ, ਉਸ ਤੋਂ ਬਾਅਦ ਸਮਝੌਤਾ ਹੋਇਆ। ਮੈਂ ਪਾਰਲੀਮੈਂਟ ਦੀ ਚੋਣ ਲੜਨ ਲੱਗਿਆ, ਕੈਪਟਨ ਕਮਲਜੀਤ ਸਿੰਘ ਹੋਰਾਂ ਨਾਲ ਮੇਰੀ ਇੰਨੀ ਬਣਦੀ ਨਹੀਂ ਸੀ ਹੁੰਦੀ, ਪਰ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਤੁਰਨਾ ਪਏਗਾ। ਕਹਿੰਦਾ ਠੀਕ ਆ। ਅੱਜ ਬੈਠੇ ਨੇ ਮਲਕੀਤ ਸਿੰਘ ਬੀਏ, ਚਲੇ ਗਏ ਪਤਾ ਨਹੀਂ। ਢਾਡੀ ਜਥਾ ਸਾਡਾ ਬੜਾ ਮਾਣ ਵਾਲਾ ਢਾਡੀ ਜਥਾ, ਬੜੇ ਫਖਰ ਵਾਲੀਆਂ ਵਾਰਾਂ ਗਾਉਂਦਾ। ਤਸੀਂਬਲੀ ਪਿੰਡ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਸੀ। ਬਾਦਲ ਸਾਹਿਬ ਨੇ ਕੈਪਟਨ ਸਾਹਿਬ ਨੂੰ ਕਹਿਤਾ ਕਿ ਤੁਸੀਂ ਨਾ ਜਾਣਾ, ਉਹ ਆਏ ਨਾ। ਪਰ ਆ ਜੌਲਾ ਸਾਹਿਬ ਨੂੰ ਪਤਾ, ਇਹ ਨਾਲੇ ਸੀਗੇ। ਲਾਲੜੂ ਤੋਂ ਲੈ ਕੇ ਤਸੀਂਬਲੀ ਤੱਕ ਸਾਰਾ ਹਲਕਾ ਸੜਕਾਂ ਤੇ ਨਿਕਲ ਕੇ ਮੋਟਰਸਾਈਕਲ, ਟਰੈਕਟਰਾਂ ਤੇ ਆ ਕੇ ਖੜ ਗਿਆ। ਆ ਜਿਵੇਂ ਅੱਜ ਮੈਂ ਜਵਾਹਰਪੁਰ ਆ ਰਿਹਾ ਸੀ, ਆਹ ਅਵਤਾਰ ਸਿੰਘ ਕਹਿੰਦਾ ਚਾਹ ਪਿਲਾਉਣੀ ਆ। ਆ ਜਿੰਨੀ ਰੈਲੀ, ਉੱਥੇ ਹੀ ਰੈਲੀ ਕਰੀ ਬੈਠਾ ਸੀ। ਕਿਸਾਨ ਆਗੂ ਮਿਲੇ, ਇਲਾਕੇ ਦੇ ਹੋਰ ਲੋਕ ਮਿਲੇ। ਸੋ ਮੇਰਾ ਮਤਲਬ ਇਹ ਆ ਕਿ ਹਲਕਾ ਹਮੇਸ਼ਾ ਸੱਚ ਨਾਲ ਖੜਨ ਵਾਲਾ।